ਅਸੀਂ ਵੀ ਡਟ ਕੇ ਆ ਇੱਥੇ।
ਹੂੰ
ਸਾਡੇ ਬਜ਼ੁਰਗਾਂ ਨੇ ਵੀ ਇੱਥੇ ਇਕਹੱਤਰ ਦੀਆਂ ਲੜਾਈਆਂ ਵੀ ਇੱਥੇ ਹੀ ਵੇਖੀਆਂ ਨੇ, ਪੈਂਹਠ ਦੀਆਂ ਵੀ ਇੱਥੇ ਹੀ ਵੇਖੀਆਂ ਨੇ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਹੂੰ ਹਾਂ
ਤੇ ਸਾਰਾ ਪਿੰਡ ਸਾਡਾ ਜੋ ਆ, ਇਹ 'ਚ ਤਕਰੀਬਨ ਸੱਤਰ ਪਰਸੈਂਟ ਆਰਮੀ 'ਚ ਹੀ ਆ।
ਅਰੇ ਫਾਜ਼ਿਲਕਾ ਜਾਂ ਫਿਰੋਜ਼ਪੁਰ ਵਾਲੇ ਪਾਸੇ ਲੋਕਾਂ ਨੇ ਘਰ ਛੱਡ ਕੇ ਚਲੇ ਗਏ, ਇੱਧਰਲੇ ਏਰੀਏ ਦੇ ਵਿੱਚ ਤਾਂ ਨਹੀਂ ਇਹੋ ਜਿਹੀ ਕੋਈ ਸਥਿਤੀ?
ਨਹੀਂ, ਅਜੇ ਤੱਕ ਸਰ ਤੁਹਾਨੂੰ ਦੱਸਿਆ ਨਾ ਇਕਹੱਤਰ 'ਚ ਨਾ ਪੈਂਹਠ 'ਚ ਇੱਥੇ ਕੋਈ ਵੀ ਕੋਈ ਕਿਸੇ ਨੇ ਕੋਈ ਘਰ ਨਹੀਂ ਛੱਡਿਆ।
ਅੱਛਾ।
ਇੱਥੇ ਬਜ਼ੁਰਗ ਸਾਰੀ ਲੜਾਈਆਂ ਜੋ ਵੀ ਲੜੀਆਂ ਇੱਥੇ ਵੇਖੀਆਂ ਨੇ, ਇੱਥੇ ਹੰਢਾਈਆਂ ਨੇ, ਮਹਾਰਾਜ ਦੀ ਕਿਰਪਾ ਆ।
ਹੂੰ ਹੂੰ ਹੂੰ
ਵੋਟ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੇ ਹਾਂ ਅਤੇ ਖੜ੍ਹੇ ਵੀ ਰਵਾਂਗੇ। ਕੁਛ ਵੀ ਲੜਾਈ ਵੀ ਲੱਗਦੀ ਹੈ, ਅਸੀਂ ਪਿੱਛੇ ਨਹੀਂ ਜਾਵਾਂਗੇ, ਆਪਣੀ ਇੰਡੀਅਨ ਆਰਮੀ ਦੇ ਨਾਲ ਆ।
ਹੂੰ
ਕਾਰਗਿਲ ਦੀ ਜੰਗ ਸੀਗੀ, ਉਦੋਂ ਇੱਥੇ ਮਾਈਨ ਲੱਗ ਗਏ ਸੀ।
ਹੂੰ
ਲੋਕਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਜ਼ਮੀਨਾਂ ਨਹੀਂ ਸੀ ਵਾਹੁਣ ਦੇਣੀਆਂ।
ਤੁਹਾਡੀ ਜ਼ਮੀਨ ਹੈਗੀ ਉਧਰ ਪਾਰ?
ਹਾਂਜੀ, ਸਾਡੀ ਜ਼ਮੀਨ ਅਜੇ ਹੁਣੇ ਮੈਂ ਖੁਦ ਆਪਣੀ ਜ਼ਮੀਨ 'ਚੋਂ ਆ ਰਿਹਾ, ਕੰਮਕਾਰ ਰੋਜ਼ਮੱਰਾ ਚੱਲ ਰਿਹਾ ਹੈ, ਕੋਈ ਦਿੱਕਤ ਨਹੀਂ।
ਠੀਕ ਹੈ। ਹਾਂ। ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਲਗਾਤਾਰ ਵਧਦਾ ਜਾ ਰਿਹਾ। ਕੱਲ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਦੇ ਕਈ ਟਿਕਾਣਿਆਂ ਨੂੰ ਟਾਰਗੇਟ ਬਣਾਇਆ ਗਿਆ ਔਰ ਰਾਤ ਵੇਲੇ ਹਮਲੇ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਸ ਨੂੰ ਭਾਰਤ ਦੇ ਡਿਫੈਂਸ ਸਿਸਟਮ ਦੇ ਵੱਲੋਂ ਡਿਫਿਊਜ਼ ਕਰ ਦਿੱਤਾ ਗਿਆ ਹਵਾ ਦੇ ਵਿੱਚ ਹੀ। ਪਰ ਇਸ ਤੋਂ ਬਾਅਦ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਕਈ ਲੋਕਾਂ ਦੇ ਵਿੱਚ ਇਸ ਗੱਲ ਦਾ ਡਰ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਰਾਤ ਹਮਲੇ ਹੋਏ ਨੇ, ਅੱਗੇ ਕੀ ਹੋਏਗਾ। ਸਰਹੱਦੀ ਪਿੰਡਾਂ ਦੇ ਵਿੱਚ ਇਸ ਵੇਲੇ ਕੀ ਮਾਹੌਲ ਹੈਗਾ? ਇਸ ਵੇਲੇ ਅਸੀਂ ਗੁਰਦਾਸਪੁਰ ਦੇ ਸਰਹੱਦੀ ਪਿੰਡ ਦੇ ਵਿੱਚ ਮੌਜੂਦ ਹੈਗੇ ਆ। ਸਾਹਮਣੇ ਤੁਸੀਂ ਬੰਨ ਤੁਹਾਨੂੰ ਨਜ਼ਰ ਆਏਗਾ, ਇਸ ਤੋਂ ਪਾਰ ਪਾਕਿਸਤਾਨ ਹੈਗਾ, ਫੈਂਸਿੰਗ ਲੱਗੀ ਹੋਈ ਹੈ, ਤਾਂ ਫੈਂਸਿੰਗ ਤੋਂ ਅੱਗੇ ਜਾ ਕੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਮਾਹੌਲ ਦੇਖੋ, ਕਿਉਂਕਿ ਜਿਸ ਤਰੀਕੇ ਦੀਆਂ ਰਾਤ ਤਸਵੀਰਾਂ ਨਜ਼ਰ ਆਉਂਦੀਆਂ ਨੇ ਤਾਂ ਸ਼ਾਇਦ ਐਂ ਲੱਗਦਾ ਕਿ ਵਾਕਈ ਬਾਰਡਰਾਂ ਦੇ ਉੱਪਰ ਵੀ ਵੱਡੇ ਪੱਧਰ ਤੇ ਜੰਗ ਛਿੜ ਗਈ ਆ। ਪਰ ਇਹਨਾਂ ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਨੇ ਇਸ ਵੇਲੇ ਬਿਲਕੁਲ ਸ਼ਾਂਤ ਨਜ਼ਰ ਆ ਰਹੇ ਨੇ। ਹਾਲਾਂਕਿ ਐਲਓਸੀ ਵਾਲੇ ਪਾਸੇ ਗਰਾਊਂਡ ਦੇ ਉੱਪਰ ਬਹੁਤ ਵੱਡੇ ਪੱਧਰ ਤੇ ਫਾਇਰਿੰਗ ਹੋ ਰਹੀ ਆ, ਪਰ ਇੱਥੇ ਏਅਰ ਟੂ ਏਅਰ ਜੰਗ ਜਿਹੜੀ ਆ ਉਹ ਲੱਗੀ ਹੋਈ ਆ। ਪਾਕਿਸਤਾਨ ਦੇ ਵੱਲੋਂ ਕੱਲ ਵੱਡੇ ਪੱਧਰ ਤੇ ਮਿਜ਼ਾਈਲਾਂ ਦੇ ਨਾਲ ਹਮਲੇ ਕੀਤੇ ਗਏ, ਪਰ ਭਾਰਤ ਦੇ ਡਿਫੈਂਸ ਸਿਸਟਮ ਦੇ ਵੱਲੋਂ ਜਿਹੜਾ ਉਹ ਹਵਾ ਦੇ ਵਿੱਚ ਹੀ ਡਿਫਿਊਜ਼ ਕਰ ਦਿੱਤਾ ਗਿਆ। ਸਾਰੇ ਪਾਸੇ ਜਿਹੜੀ ਇੱਕੋ ਹੀ ਨਜ਼ਰ ਦੇਖੀ ਜਾ ਰਹੀ ਹੈ ਕਿ ਹੁਣ ਪਿੰਡਾਂ ਦੇ ਵਿੱਚ ਕੀ ਹਾਲਾਤ ਨੇ ਜਿਹੜੇ ਪਿੰਡ ਸਰਹੱਦੀ ਖੇਤਰ ਦੇ ਨਾਲ ਲੱਗਦੇ ਹੈਗੇ ਨੇ। ਤਾਂ ਇਸ ਪਿੰਡ ਦੇ ਵਿੱਚ ਕੀ ਮਾਹੌਲ ਹੈ, ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਇਹਨਾਂ ਦੀ ਜ਼ਮੀਨ ਇਸ ਪਾਰ ਵੀ ਹੈਗੀ ਹੈ, ਕਿਉਂਕਿ ਇਹ ਤੁਸੀਂ ਬੰਨ ਤੋਂ ਅੱਗੇ ਫੈਂਸਿੰਗ ਲੱਗੀ ਆ ਔਰ ਫੈਂਸਿੰਗ ਤੋਂ ਪਾਰ ਜਿਹੜੀ ਭਾਰਤ ਦੀ ਕੁਝ ਜ਼ਮੀਨ ਹੈਗੀ ਆ, ਤਾਂ ਇਹਨਾਂ ਪਿੰਡਾਂ ਦੀ, ਇਹਨਾਂ ਲੋਕਾਂ ਦੀ ਜ਼ਮੀਨ ਵੀ ਹੈਗੀ ਆ। ਤਾਂ ਹੁਣੇ ਕੁਝ ਲੋਕ ਜਿਹੜੇ ਨੇ ਖੇਤੀ ਕਰਕੇ ਵੀ ਆਏ ਨੇ। ਤਾਂ ਇੱਥੇ ਹਾਲਾਤ ਜਿਹੜੇ ਨੇ ਇਸ ਵੇਲੇ ਨੋਰਮਲ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਇਹਨਾਂ ਪਿੰਡਾਂ ਦੇ ਵਿੱਚ ਵੀ ਰਾਤ ਬਲੈਕਆਊਟ ਰਹਿੰਦਾ ਜਾਂ ਰਾਤ ਨੂੰ ਇੱਥੇ ਦੇ ਹਾਲਾਤ ਕੀ ਹੁੰਦੇ ਨੇ? ਕਿਉਂਕਿ ਜਦੋਂ ਮਿਜ਼ਾਈਲਾਂ ਨਿਕਲਦੀਆਂ ਨੇ ਤਾਂ ਕੀ ਇੱਥੇ ਵੀ ਨਜ਼ਰ ਆਉਂਦੀਆਂ ਨੇ, ਕੀ ਇੱਥੇ ਵੀ ਧਮਾਕਿਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ? ਜਿਸ ਤਰੀਕੇ ਦੇ ਨਾਲ ਕੱਲ ਜਲੰਧਰ 'ਚ, ਪਠਾਨਕੋਟ ਦੇ ਵਿੱਚ, ਚਾਹੇ ਉੱਚੀ ਬਸੀ ਹੁਸ਼ਿਆਰਪੁਰ ਦਾ ਪਿੰਡ ਹੋਏ, ਤਾਂ ਇੱਥੇ ਜਿੰਨੇ ਵੱਡੇ ਪੱਧਰ ਤੇ ਆਵਾਜ਼ਾਂ ਸੁਣਾਈ ਦਿੱਤੀਆਂ, ਤਾਂ ਉਸ ਤੋਂ ਬਾਅਦ ਕੀ ਇਹ ਸਰਹੱਦੀ ਪਿੰਡਾਂ ਦੇ ਵਿੱਚ ਵੀ ਉਹੋ ਜਿਹਾ ਮਾਹੌਲ ਹੈ? ਕਿਉਂਕਿ ਇੱਥੋਂ ਹੀ ਨਿਕਲ ਕੇ ਜਿਹੜੀਆਂ ਨੇ ਮਿਜ਼ਾਈਲਾਂ ਜਾਂਦੀਆਂ ਹੋਣਗੀਆਂ। ਤਾਂ ਗੱਲਬਾਤ ਕਰਦੇ ਹਾਂ, ਸਾਰੇ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਨੇ। ਤਾਂ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਅੱਛਾ, ਕੀ ਮਾਹੌਲ ਕੀ ਲੱਗ ਰਿਹਾ ਜੀ? ਰਾਤ ਜਿਸ ਤਰੀਕੇ ਦੀ ਤਸਵੀਰ ਇੱਕ ਦੇਖੀ, ਆਸਮਾਨ ਦੇ ਵਿੱਚ ਮਿਜ਼ਾਈਲਾਂ ਆਈਆਂ ਜਿਨ੍ਹਾਂ ਨੂੰ ਡਿਫਿਊਜ਼ ਕਰ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਬੜੇ ਸਾਰੇ ਸਵਾਲ ਵੀ ਨੇ ਕਿ ਸਰਹੱਦੀ ਪਿੰਡਾਂ ਦੇ ਵਿੱਚ ਇਸ ਵੇਲੇ ਹਾਲਾਤ ਕੀ ਬਣੇ ਹੋਏ ਨੇ?
ਮਾਹੌਲ ਤੇ ਬੜਾ ਗੰਭੀਰ ਆ ਜੀ।
ਜੀ।
ਲੜਾਈ ਦੇ ਜਿਹੜੇ ਛਿੱਟੇ ਆ ਮਾੜੇ ਹੁੰਦੇ ਆ, ਲੋਕਾਂ 'ਚ ਸਹਿਮ ਵੀ ਆ, ਪਰ ਲੋਕ ਫਿਰ ਵੀ ਇੱਥੇ ਕਾਇਮ ਨੇ, ਕਿਉਂਕਿ ਸ਼ੁਰੂ ਤੋਂ ਲੈ ਕੇ ਇੱਥੇ ਰਹਿੰਦੇ ਆ।
ਹੂੰ ਹੂੰ ਜੀ। ਹੂੰ
ਅੱਗੇ ਵੀ ਇੱਕ ਦੋ ਲੜਾਈਆਂ ਜਿਹੜੀਆਂ ਲੋਕਾਂ ਨੇ ਇੱਥੇ ਲੜੀਆਂ ਨੇ, ਆਪਣੇ ਸਿਰ 'ਤੇ ਝੱਲੀਆਂ ਨੇ।
ਜੀ।
ਲੜਾਈ ਦਾ ਨੁਕਸਾਨ ਬਹੁਤ ਆ।
ਹਾਂ।
ਇਹ ਵੇਲੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ। ਪਿਛਲੀ ਫਸਲ ਅਜੇ ਮਸਾਂ ਸਾਂਭੀ ਆ, ਅਜੇ ਤੂੜੀ ਤਾੜੀ ਸਾਂਭਣ ਵਾਲੀ ਆ, ਅਗਲੀ ਫਸਲ ਦੀ ਤਿਆਰੀ ਹੋ ਰਹੀ, ਉਹ ਪਨੀਰੀਆਂ ਹੁਣ ਬੀਜਣੀਆਂ ਲੇਟ ਹੋ ਰਹੀਆਂ ਰੋਜ਼ ਦੇ ਰੋਜ਼ ਹੀ, ਇੱਕ ਬਾਰਿਸ਼ ਵੱਲੋਂ ਵੀ ਅਤੇ ਇੱਕ ਲੜਾਈ ਦਾ ਮਾਹੌਲ ਜਿਹੜਾ ਬਣਿਆ।
ਹੂੰ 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 ਹੂੰ
ਸਰਕਾਰ ਵੱਲੋਂ ਹਦਾਇਤ ਹੈ ਐਸ ਡੀ ਐਮ ਸਾਹਿਬ ਜੀ ਵੱਲੋਂ ਅਤੇ ਡੀ ਸੀ ਸਾਹਿਬ ਵੱਲੋਂ ਵੀ ਰਾਤ ਨੂੰ ਜਿਹੜੀਆਂ ਲਾਈਟਾਂ ਨੇ ਬੰਦ ਰੱਖਣੀਆਂ ਨੇ, ਜਗਾਉਣੀਆਂ ਨਹੀਂ ਗੀਆਂ ਕਿਸੇ ਨੇ, ਇਕੱਲਿਆਂ ਬਾਹਰ ਨਹੀਂ ਗਾ ਜਾਣਾ ਕਿਤੇ ਦੂਰ ਨੇੜੇ।
ਹੂੰ ਜੀ। ਹੂੰ
ਜੇ ਬਾਹਰ ਜੇ ਕੋਈ ਆਪਣਾ ਵਾਹਣ ਵੀ ਖੜਨਾ ਤਾਂ ਉਸ ਦੇ ਉੱਤੇ ਵੀ ਮਤਲਬ ਪਰਦਾ ਪਾ ਕੇ ਲਾਈਟ 'ਤੇ ਅਤੇ ਫੇਰ ਅੰਦਰ ਬਾਹਰ ਜਾਣਾ ਤੁਸੀਂ।
ਜੀ।
ਹਦਾਇਤਾਂ ਸਰਕਾਰ ਵੱਲੋਂ ਸਾਨੂੰ ਆਈਆਂ ਹੋਈਆਂ ਨੇ।
ਹੂੰ
ਰੋਜ਼ ਅਨਾਉਂਸਮੈਂਟ ਹੁੰਦੀ ਹੈ ਸ਼ਾਮਾਂ ਨੂੰ ਪਿੰਡਾਂ ਦੇ ਵਿੱਚ।
ਅੱਛਾ, ਰਾਤ ਫਿਰ ਲਾਈਟਾਂ ਬੰਦ ਹੋ ਜਾਂਦੀਆਂ ਨੇ?
ਰਾਤ ਲਾਈਟਾਂ ਬੰਦ ਹੋ ਜਾਂਦੀਆਂ ਨੇ, ਰਾਤ ਦੇ ਕਾਰੋਬਾਰ ਵੀ ਬੰਦ ਨੇ, ਸਾਰਾ ਕੁਝ ਮਤਲਬ ਬੰਦ ਆ ਇੱਥੇ।
ਹੂੰ
ਬਾਕੀ ਇੱਥੇ ਤੰਗੀਆਂ ਪਹਿਲਾਂ ਤੋਂ ਹੀ ਬੜੀਆਂ ਨੇ, ਹੁਣ ਤਾਂ ਲੜਾਈ ਆ, ਲੜਾਈ ਦੇ ਮਾਹੌਲ ਤੋਂ ਪਹਿਲਾਂ ਵੀ ਬਾਰਡਰ 'ਤੇ ਪਹਿਲਾਂ ਵੀ ਬੜੀਆਂ ਤੰਗੀਆਂ ਨੇ, ਕਿਉਂਕਿ ਫੈਂਸਿੰਗ ਤੋਂ ਅੱਗੇ ਜਿਹੜੀ ਜ਼ਮੀਨ ਆ ਉਹਦੇ 'ਚ ਜਾਣਾ ਆਉਣਾ ਮੁਸ਼ਕਿਲ ਆ।
ਹੂੰ ਹਾਂ। ਹੂੰ
ਗੇਟ ਖੁੱਲ੍ਹਦਾ ਵਾ, ਕੁਝ ਦਿਨ ਮਿੱਥੇ ਨੇ ਹਫ਼ਤੇ ਦੇ ਵਿੱਚ, ਉਹਨਾਂ ਦੇ ਵਿੱਚ ਖੁੱਲ੍ਹਦਾ ਵਾ, ਕਈ ਵਾਰੀ ਉਹਨਾਂ ਵਿੱਚ ਵੀ ਨਹੀਂ ਖੁੱਲ੍ਹਦਾ।
ਹੂੰ ਹੂੰ ਹਾਂ।
ਹੁਣ ਜਿਹੜਾ ਕਿਸਾਨੀ ਦਾ ਕੰਮ ਹੈ ਇਹ ਤਾਂ ਰੋਜ਼ ਦਾ ਚੌਵੀ ਘੰਟੇ ਜ਼ਮੀਨ 'ਚ ਰਹੀਏ ਤਾਂ ਫਿਰ ਫਸਲ ਹੁੰਦੀ ਆ, ਅਤੇ ਜੇ ਮੰਨ ਲਓ ਹਫ਼ਤੇ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਆਪਾਂ ਫਸਲ ਵੱਲ ਜਾਵਾਂਗੇ, ਫਿਰ ਉੱਧਰ ਜਾਨਵਰਾਂ ਦਾ ਵੀ ਜ਼ੋਰ ਆ, ਜਾਨਵਰ ਵੀ ਉਜਾੜਦੇ ਆ।
ਹੂੰ ਹਾਂ। ਹੂੰ ਹੂੰ
ਮਤਲਬ ਸਾਨੂੰ ਇੱਥੇ ਬੜੀਆਂ ਤੰਗੀਆਂ ਲੜਾਈ ਦੀਆਂ ਹੋਰ ਬੜੇ ਅਸੀਂ ਜਿਹੜੇ ਤਸੀਹੇ ਇੱਥੇ ਜਦੋਂ ਤੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਮਤਲਬ ਅਸੀਂ ਸਾਡੇ ਵੱਡਿਆਂ ਨੇ ਵੀ ਝੱਲੇ ਆ, ਅਸੀਂ ਵੀ ਜਦੋਂ ਤੋਂ ਹੋਸ਼ ਸੰਭਾਲੀ ਆ ਉਹ ਤੋਂ ਲੈ ਕੇ ਅਸੀਂ ਵੀ ਇੱਥੇ ਵੇਂਹਦੇ ਰਹੇ ਹਾਂ ਵੀ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਪੰਗਾ ਇੱਥੇ ਖੜ੍ਹਾ ਰਹਿੰਦਾ ਵਾ।
ਹੂੰ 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 ਹੂੰ
ਸਭ ਤੋਂ
ਹੂੰ ਰਾਤ ਵੇਲੇ ਕੀ ਮਾਹੌਲ ਹੁੰਦਾ ਜੀ? ਜਿਵੇਂ ਰਾਤ ਸ਼ਹਿਰਾਂ ਦੇ ਵਿੱਚ ਨਜ਼ਰ ਆਇਆ, ਅਸਮਾਨ ਦੇ ਉੱਪਰ ਮਿਜ਼ਾਈਲਾਂ ਲੋਕਾਂ ਨੇ ਦੇਖੀਆਂ, ਡਿਫਿਊਜ਼ ਹੁੰਦੀਆਂ ਦੇਖੀਆਂ, ਇੱਥੇ ਵੀ ਉਵੇਂ ਧਮਾਕਿਆਂ ਦੀ ਆਵਾਜ਼ ਸੁਣਾਈ ਦਿੰਦੀ ਹੈ?
ਨਹੀਂ, ਅਜੇ ਇੱਥੇ ਇੰਨੀ ਕੋਈ ਆਵਾਜ਼ ਨਹੀਂ, ਅੱਜ ਆਹ ਦੋ ਦਿਨਾਂ ਦੇ ਵਿੱਚ ਸੁਣਾਈ ਨਹੀਂ ਦਿੱਤੀ। ਅੱਜ ਤੋਂ ਦੋ ਦਿਨ ਪਹਿਲਾਂ ਇੱਕ ਦਿਨ ਆਈ ਸੀ, ਥੋੜ੍ਹੀ ਬਹੁਤੀ ਆਵਾਜ਼ ਆਈ ਸੀਗੀ, ਇੰਨੀ ਨਹੀਂ ਹੋਈ, ਦੂਰ ਤੋਂ ਹੀ ਆਵਾਜ਼, ਲਾਗੇ ਨਹੀਂ ਅਜੇ ਇੱਥੇ ਕੋਈ।
ਜੀ। ਹੂੰ
ਇੱਥੇ ਅਜੇ ਵੈਸੇ ਸ਼ਾਂਤੀ ਆ ਯੁੱਧ ਵੱਲੋਂ, ਇੱਥੇ ਕੋਈ ਇਹੋ ਜਿਹੀ ਨਹੀਂ ਕਾਰਵਾਈ ਹੋਈ, ਨਾ ਕੋਈ ਇਹੋ ਜਿਹਾ ਮਾੜਾ ਜਿਹੜਾ ਭਾਣਾ ਵਾ ਵਾਪਰਿਆ ਵਾ ਅਤੇ ਨਾ ਸਤਿਗੁਰੂ ਕਰੇ ਵਾਪਰੇ ਵੀ ਨਾ।
ਜੀ। ਹੂੰ ਹੂੰ ਜਿਵੇਂ ਇੱਧਰ ਪਿੰਡ ਦੀਆਂ ਜ਼ਮੀਨਾਂ ਵੀ ਉੱਧਰਲੇ ਪਾਸੇ ਹੋਣਗੀਆਂ, ਤਾਂ ਮੂਵਮੈਂਟ ਫਿਰ ਫੌਜ ਦੀ ਵਧੀ ਨਜ਼ਰ ਆਉਂਦੀ ਹੈ ਤੁਹਾਨੂੰ?
ਮੂਵਮੈਂਟ ਅਜੇ ਬਾਰਡਰ 'ਤੇ ਤਾਂ ਫੌਜ ਦੀ ਉਨੀ ਨਹੀਂ ਗੀ, ਮਤਲਬ ਪਹਿਲਾਂ ਵਰਗੀ ਆ, ਅਜੇ ਨਾਰਮਲ ਹੀ ਆ, ਇੱਥੇ ਕੋਈ ਏਡੀ ਨਹੀਂ ਗੀ ਗੱਲ ਹੈਗੀ।
ਜੀ। ਹੂੰ
ਪਰ ਹੋ ਸਕਦਾ ਵਾ ਪਿੱਛੇ ਜਿਸ ਤਰ੍ਹਾਂ ਫੌਜ ਹੁਣ ਲੱਗ ਗਈ ਆ ਕਈਆਂ ਥਾਵਾਂ 'ਤੇ, ਸੁਣੀ ਦੀਆਂ ਨੇ ਖਬਰਾਂ, ਵੇਖੀ ਨਹੀਂ ਆ, ਖਬਰਾਂ ਸੁਣਦੇ ਆ ਵੀ ਪਿੱਛੇ ਮਤਲਬ ਫੌਜ ਜਿਹੜੀ ਆ ਪਿੱਛੇ ਆ ਰਹੀ ਆ ਜਾਂ ਪਿੱਛੇ ਲੱਗੀ ਆ ਜਾਂ ਇਸ ਤਰ੍ਹਾਂ ਸੁਣੀ, ਵੇਖੀ ਨਹੀਂ ਅਜੇ ਤੱਕ ਅਸੀਂ।
ਹਾਂ। ਹੂੰ ਹੂੰ ਹਾਂ।
ਮਤਲਬ ਅੱਖੀਂ ਵੇਖੇ ਦਾ ਅਤੇ ਕੰਨੀ ਸੁਣੇ ਦਾ ਫਰਕ ਹੁੰਦਾ। ਜਿਹੜੀਆਂ ਟੀ ਵੀ 'ਤੇ ਆਪਾਂ ਖਬਰਾਂ ਸੁਣਦੇ ਹਾਂ, ਉਹ 'ਚ ਕੋਈ ਹੋਰ ਹੁੰਦੀ ਆ, ਕੁਝ ਇਸ ਤਰ੍ਹਾਂ ਜਿਹੜੇ ਸੁਣਦੇ ਹਾਂ ਹੋਰ ਆ, ਕੁਝ ਜੋ ਵੇਖਣ ਡੇ ਹਾਂ ਅਸੀਂ ਕੁਝ ਉਹ ਹੋਰ ਆ।
ਹੂੰ ਹੂੰ ਹੂੰ।
ਮਾਹੌਲ ਜਿਹੜੇ ਨੇ ਇੱਥੋਂ ਦੇ ਮਾਹੌਲ ਅਜੇ ਤੱਕ ਤੇ ਇੱਥੇ ਸ਼ਾਂਤ ਆ ਪਹਿਲਾਂ ਵੀ ਜਦੋਂ ਇਦਾਂ ਲੜਾਈਆਂ ਲੱਗਦੀਆਂ ਰਹੀਆਂ, ਕਿੰਨਾ ਕਿੰਨਾ ਚਿਰ, ਦੋ ਦੋ ਚਾਰ ਚਾਰ ਮਹੀਨੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਕੰਮ।
ਹਾਂ। ਜੀ।
ਮੁੜ ਕੇ ਜਦੋਂ ਮਤਲਬ ਫਾਇਰਿੰਗ ਖੁੱਲ ਜਾਣੀ ਆ, ਉਦੋਂ ਫਿਰ ਉਦੋਂ ਤੋਂ ਫਿਰ ਮਾਵਾਂ ਪੁੱਤ ਵੀ ਨਹੀਂ ਸੰਭਾਲਦੀਆਂ।
ਹਾਂ।
ਉਦੋਂ ਬੜਾ ਮਾਹੌਲ ਫਿਰ ਹੋ ਜਾਂਦਾ ਗੰਭੀਰ। ਸਭ ਤੋਂ ਵੱਧ ਨੁਕਸਾਨ ਜਿਹੜਾ ਸਾਡੇ ਇਹਨਾਂ ਪਿੰਡਾਂ ਦਾ ਹੁੰਦਾ, ਕਿਉਂਕਿ ਸਾਡਾ ਪਿੰਡ ਜਿਹੜਾ ਸਭ ਤੋਂ ਪਹਿਲਾ ਪਿੰਡ ਹੈ ਬਾਰਡਰ ਤੇ।
ਹਾਂ।
ਜਿੰਨੀ ਵਾਰੀ ਵੀ ਹੋਇਆ, ਹੁਣ ਜਦੋਂ ਮਤਲਬ ਇਕਾਨਵੇਂ ਆਪਣੇ ਕਾਰਗਲ ਦੀ ਜੰਗ ਸੀਗੀ, ਉਦੋਂ ਇੱਥੇ ਮਾਈਨ ਲੱਗ ਗਏ ਸੀ।
ਹੂੰ।
ਲੋਕਾਂ ਨੂੰ ਦੋ ਦੋ ਤਿੰਨ ਤਿੰਨ ਸਾਲ ਜ਼ਮੀਨਾਂ ਨਹੀਂ ਸੀ ਵਾਹੁਣ ਦੇਣੀਆਂ। ਜਦੋਂ ਚੁਰਾਸੀ ਦਾ ਮਾਹੌਲ ਸੀਗਾ, ਉਦੋਂ ਵੀ ਸਾਡੀ ਜਿਹੜੀ ਦਸ ਸਾਲ ਜ਼ਮੀਨ ਜਿਹੜੀ ਸੀ ਸਰਕਾਰ ਦੇ ਕਬਜ਼ੇ 'ਚ ਰਹੀ ਸੀ। ਦਸ ਸਾਲ ਆ ਜਿਹੜੀ ਜ਼ਮੀਨ ਸੀ, ਸਾਨੂੰ ਦਸ ਸਾਲ ਨਹੀਂ ਵਾਹੁਣ ਦਿੱਤੀ।
ਅੱਛਾ।
ਦਸ ਸਾਲ ਤੋਂ ਬਾਅਦ ਸਾਨੂੰ ਵਾਹੁਣ ਦਿੱਤੀ ਆ। ਨਾ ਸਾਨੂੰ ਉਹਦਾ ਵਾਹੁਣ ਦਾ ਹੀ ਕੁਝ ਦਿੱਤਾ ਤੇ ਨਾ ਜਿਹੜੀ ਦਸ ਸਾਲ ਸਰਕਾਰ ਨੇ ਰੱਖੀ ਸਾਡੀ, ਉਹਦਾ ਵੀ ਇੱਕ ਦੋ ਸਾਲ ਦੇ ਸਾਨੂੰ ਪੈਸੇ ਥੋੜ੍ਹੇ ਥੋੜ੍ਹੇ ਦੇ ਕੇ, ਜਿਵੇਂ ਐਵੇਂ ਸ਼ਰਮਿੰਦਿਆਂ ਜਿਹਾ ਕਰਨ ਵਾਲੀ ਗੱਲ ਆ, ਉਹ ਕੋਈ ਰਕਮ ਨਹੀਂ ਜਿਹੜੀ ਕੋਈ ਦਿੱਤੀ ਆ ਲੋਕਾਂ ਨੂੰ ਜਿੰਨੀ ਜ਼ਮੀਨ ਦੀ ਆਮਦਨ ਆ।
ਹੂੰ।
ਸਾਨੂੰ ਇੱਥੇ ਨੁਕਸਾਨ ਹੀ ਨੁਕਸਾਨ ਆ, ਮਿਲਦਾ ਸਾਨੂੰ ਕੁਛ ਨਹੀਂ ਗਾ ਸਰਕਾਰ ਵੱਲੋਂ, ਸਾਨੂੰ ਕੋਈ ਇੱਥੇ ਕੋਈ ਵੀ ਸਹੂਲਤ ਨਹੀਂ ਗੀ। ਜੇ ਮੰਨ ਲਓ ਜੇ ਦਸ ਸਾਲ ਜ਼ਮੀਨ ਰਹੀ ਆ, ਦਸ ਸਾਲ ਦੇ ਵਿੱਚ ਸਾਨੂੰ ਬਹੁਤਾ ਨਹੀਂ ਤੇ ਛੇ ਸੱਤ ਸਾਲ ਦਾ ਤੇ ਮੁਆਵਜ਼ਾ ਦਿੰਦੇ।
ਹੂੰ, ਜਾਣੀ ਕਿ ਇਹ ਨੁਕਸਾਨ ਜਿਹੜੇ ਨੇ ਉਹ ਜ਼ਰੂਰ ਅ, ਝੱਲਣੇ ਪੈਂਦੇ ਨੇ। ਤਾਂ ਨੌਜਵਾਨ ਸਾਡੇ ਨਾਲ ਅ, ਮੌਜੂਦ ਹੈਗੇ ਨੇ। ਤਾਂ ਬਾਈ ਜੀ ਆਜੋ, ਇੱਕ ਮਿੰਟ ਤੁਹਾਡੇ ਨਾਲ ਵੀ ਗੱਲ ਕਰ ਲਈਏ। ਤਾਂ ਜਿਵੇਂ ਤੁਸੀਂ ਤਾਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਰਾਤ ਤੁਸੀਂ ਤਸਵੀਰਾਂ ਬਹੁਤ ਦੇਖੀਆਂ ਹੋਣਗੀਆਂ, ਚਾਹੇ ਪਠਾਨਕੋਟ ਏਅਰ ਬੇਸ ਚਾਹੇ ਜਲੰਧਰ, ਤਾਂ ਉਹ ਚੀਜ਼ਾਂ ਜਦੋਂ ਫਿਰ ਇੱਥੇ ਪਿੰਡਾਂ ਦੇ ਵਿੱਚ ਨਜ਼ਰ ਆਉਂਦੀਆਂ ਨੇ ਤਾਂ ਇੱਕ ਸੁਭਾਵਿਕ ਹੈ ਕਿ ਡਰ ਵੀ ਇੱਕ ਆ ਜਾਂਦਾ ਮਨ ਦੇ ਵਿੱਚ ਕਿ ਅਸੀਂ ਬਿਲਕੁਲ ਨਾਲ ਲੱਗਦੇ ਹਾਂ ਬਾਰਡਰ ਦੇ ਉੱਪਰ। ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਫਿਰ ਪਿੰਡ ਵਾਸੀਆਂ ਦਾ ਰਵੱਈਆ ਰਹਿੰਦਾ ਜੀ?
ਅ, ਰਵੱਈਆ ਤਾਂ ਜੀ ਦੇਖੋ ਜੀ ਇੱਦਾਂ ਹੈ ਕਿ ਡਰ ਦਾ ਮਾਹੌਲ ਤੇ ਆਪਣਾ ਬਣਿਆ ਹੋਇਆ ਜਿੱਦਾਂ ਜਿ- ਜਿ- ਜਿਵੇਂ ਕਿ ਪਾਕਿਸਤਾਨ ਵੱਲੋਂ ਆਪਣਾ ਫਾਇਰਿੰਗ ਹੋ ਰਹੀ ਹੈ, ਏਅਰ ਟੂ ਏਅਰ ਜਿਹੜੀ ਆਪਣਾ ਸ਼ੈਲਿੰਗ ਵਗੈਰਾ ਜਾਂ ਮਿਸਾਈਲ ਵਗੈਰਾ ਆਪਣਾ ਚੱਲ ਰਹੀਆਂ ਨੇ।
ਜੀ।
ਬਟ ਇਹ ਹੈ ਕਿ ਚਲੋ ਆਪਾਂ ਬਾਰਡਰ ਦੇ ਬਿਲਕੁਲ ਕਲੋਜ਼ ਆ ਤੇ ਡਰ ਖਤਰਾ ਤਾਂ ਆਪਣਾ ਰਹਿੰਦਾ ਆ, ਬਟ ਆਪਾਂ ਆਪਣੇ ਆਰਮੀ ਦੇ ਨਾਲ ਆਪਣਾ ਡਟ ਕੇ ਆਪਣਾ ਖੜੇ ਆ ਤੇ ਖੜੇ ਵੀ ਰਵਾਂਗੇ।
ਹਾਂ। ਹੂੰ। ਜਿਵੇਂ ਅ, ਤੁਸੀਂ ਦੇਖਿਆ ਕਿ ਅ, ਰਾਤ ਮਿਜ਼ਾਈਲਾਂ ਨਿਕਲੀਆਂ ਇਧਰੋਂ, ਜਿਵੇਂ ਧਮਾਕਿਆਂ ਦੀ ਆਵਾਜ਼ ਸ਼ਹਿਰਾਂ 'ਚ ਨਜ਼ਰ ਆਈ, ਇੱਥੇ ਫਿਰ ਉਵੇਂ ਨਜ਼ਰ ਨਹੀਂ ਆਉਂਦੀਆਂ?
ਨਹੀਂ ਸਰ, ਇੱਥੇ ਨਹੀਂ ਹੈ, ਕਿਉਂ- ਕਿਉਂਕਿ ਆਪਣਾ ਇਹ ਤਾਂ ਏਰੀਆ ਬਿਲਕੁਲ ਆਪਣਾ ਕਲੋਜ਼ ਹੈ। ਜਿਹੜੀ ਏਅਰ ਟੂ ਏਅਰ ਹਾਲੇ ਚੱਲ ਰਿਹਾ ਜੰਗ, ਮਿਸਾਈਲਾਂ ਜਿਹੜੀਆਂ ਹਾਈਟ ਤੇ ਉੱਪਰੋਂ ਲੰਘ ਜਾਂਦੀਆਂ, ਪਤਾ ਨਹੀਂ ਚੱਲਦਾ ਸਰ। ਇਦਾਂ ਦਾ ਕੁਝ ਵੀ ਹਾਲੇ ਹਲਚਲ ਨਹੀਂ ਹੈਗੀ ਇੱਥੇ, ਸ਼ਾਂਤ ਹੈ। ਮੀਨ ਟੂ ਸੇ ਹਾਲੇ ਤਾਂ ਪੂਰਾ ਇਲਾਕਾ ਆਪ- ਆਪਣਾ ਬਾਰਡਰ ਦੇ ਨਾਲ ਨਾਲ ਸ਼ਾਂਤ ਹੈ।
ਸਹਿਮ ਤੇ ਹੈ ਹੀ ਆ ਨਾ ਜੀ।
ਹੂੰ।
ਸਹਿਮ ਦਾ ਮਾਹੌਲ ਤੇ ਬਣਿਆ ਹੀ ਆ ਨਾ ਜੀ।
ਹਾਂ।
ਹਾਂਜੀ, ਉਹ ਰਾਤ ਨੂੰ ਕੁਝ ਵੀ ਨਹੀਂ ਤੇ ਮੀਡੀਆ ਦੇ ਯੁੱਗ ਰਾਹੀਂ ਤੇ ਸਭ ਕੁਝ ਪਤਾ ਚੱਲ ਰਿਹਾ ਵੀ ਕੀ ਕੁਝ ਹੋ ਰਿਹਾ।
ਹਾਂ। ਹੂੰ।
ਹਾਂਜੀ, ਸਾਨੂੰ ਤੇ ਸਿਰਫ ਅਜੇ ਬੀਐਸਐਫ ਤੇ ਹੀ ਭਰੋਸਾ।
ਹੂੰ।
ਪੂਰੀ ਬੀਐਸਐਫ ਰਾਤ ਨੂੰ ਸਾਡੇ ਡਿਊਟੀ ਦੇ ਰਹੀ ਹੈ, ਬਹੁਤ ਵਧੀਆ ਡਿਊਟੀ ਦੇ ਰਹੀ ਹੈ, ਬਹੁਤ ਸੋਹਣਾ ਕੰਮ ਕਰ ਰਹੀ ਹੈ। ਅਸੀਂ ਉਹਨਾਂ ਦੇ ਆਸਰੇ ਅਸੀਂ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਸੁੱਖ ਦੀ ਨੀਂਦ ਸੌਂਦੇ ਹਾਂ।
ਹਾਂ।
ਬਾਰਡਰ ਤੇ ਤੇ ਅਜੇ ਸਾਡੇ ਕੋਲ ਸਿਰਫ ਬੀਐਸਐਫ ਦਾ ਹੀ ਮੇਨ ਸਹਾਰਾ ਹੈ, ਹੋਰ ਕੋਈ ਅਜੇ ਤੱਕ ਸਾਡੀ ਫੌਜ ਦੀ ਕੋਈ ਪਿੱਛੇ ਅਜੇ ਅੱਜ ਰਾਤ ਨੂੰ ਥੋੜੀ ਐਕਟਿਵ ਹੋਈ ਸੀ ਜੋ ਆਰਮੀ ਆਈ ਹੈ ਥੋੜੀ ਬਹੁਤ।
ਹਾਂ।
ਪਹਿਲੇ ਕੋਈ ਅਜੇ ਆਰਮੀ ਸਾਡੇ ਬਾਰਡਰ ਤੇ ਆਰਮੀ ਦੀ ਕੋਈ ਮੂਵਮੈਂਟ ਦਿਸ ਨਹੀਂ ਰਹੀ।
ਹੂੰ। ਤੁਹਾਡੀ ਜ਼ਮੀਨ ਹੈਗੀ ਉਧਰ ਪਾਰ?
ਹਾਂਜੀ, ਸਾਡੀ ਜ਼ਮੀਨ ਅਜੇ ਹੁਣੇ ਮੈਂ ਖੁਦ ਆਪਣੀ ਜ਼ਮੀਨ ਚੋਂ ਆ ਰਿਹਾ।
ਠੀਕ ਹੈ।
ਕੰਮਕਾਰ ਰੋਜ਼ਮਰਾ ਚੱਲ ਰਿਹਾ ਹੈ, ਕੋਈ ਦਿੱਕਤ ਨਹੀਂ ਹੈ, ਕੰਮ ਆਪਣਾ ਬਹੁਤ ਵਧੀਆ ਚੱਲਣ ਡਿਆ। ਬਾਕੀ ਸਾਨੂੰ ਕੋਈ ਦਿੱਕਤ ਨਹੀਂ ਅਜੇ ਇੱਥੇ।
ਬਹੁਤ ਪਰੇਸ਼ਾਨੀ ਦੀ ਕੋਈ ਗੱਲ ਨਹੀਂ। ਹੋਰ ਹਾਂ ਨਹੀਂ, ਅਸੀਂ ਵੀ ਡਟ ਕੇ ਆ ਇੱਥੇ। ਸਾਡੇ ਬਜ਼ੁਰਗਾਂ ਨੇ ਵੀ ਇੱਥੇ ਇਕਹੱਤਰ ਦੀਆਂ ਲੜਾਈਆਂ ਵੀ ਇੱਥੇ ਹੀ ਵੇਖੀਆਂ ਨੇ, ਪੈਂਹਠ ਦੀਆਂ ਵੀ ਇੱਥੇ ਹੀ ਵੇਖੀਆਂ ਨੇ, ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਹਾਂ ਹੂੰ
ਠੀਕ ਠਾਕ ਆ ਜੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਪਿੰਡ ਦਾ ਸਹਿਯੋਗ ਰਹਿੰਦਾ ਆਰਮੀ ਨੂੰ ਨਾਲ?
ਹਾਂ, ਪਿੰਡ ਦਾ ਬਿਲਕੁਲ ਸਹਿਯੋਗ ਹੈ। ਸਾਰਾ ਪਿੰਡ ਸਾਡਾ ਜੋ ਆ, ਇਹ 'ਚ ਤਕਰੀਬਨ ਸੱਤਰ ਪਰਸੈਂਟ ਆਰਮੀ 'ਚ ਹੀ ਆ।
ਠੀਕ ਹੈ।
ਹਾਂਜੀ, ਸਭ ਸਰਵਿਸਮੈਨ ਨੇ ਇੱਥੇ।
ਹਾਂ।
ਹਰ ਘਰ 'ਚ ਇੱਕ ਦੋ ਤੁਹਾਨੂੰ ਸਰਵਿਸਮੈਨ ਜ਼ਰੂਰ ਮਿਲਣਗੇ।
ਹੂੰ
ਹਾਂਜੀ, ਬਹੁਤ ਸੋਹਣਾ ਰਵੱਈਆ ਆ। ਕੋਈ ਇੱਥੇ ਸਾਨੂੰ ਬੀਐਸਐਫ ਵੱਲੋਂ ਕੋਈ ਤੰਗੀ ਨਹੀਂ ਹੈ। ਬਹੁਤ ਵਧੀਆ ਕੰਮ ਚੱਲ ਰਿਹਾ।
ਜਿਵੇਂ ਤੁਸੀਂ ਹੁਣ ਜ਼ਮੀਨ ਉਧਰੋਂ ਵਾਹ ਕੇ ਆਏ ਹੋ, ਉਧਰ ਤੁਹਾਨੂੰ ਕੋਈ ਮੂਵਮੈਂਟ ਲੱਗਦੀ ਹੈ ਇਦਾਂ ਦੀ?
ਕੋਈ ਮੂਵਮੈਂਟ ਨਹੀਂ ਹੈ ਸਰ। ਉਹ ਵੀ ਆਪਣੇ ਖੇਤੀਬਾੜੀ 'ਚ ਉਹਨਾਂ ਦੀ ਕੰਪੈਨ ਚੱਲ ਰਹੀ ਆ, ਕਣਕ ਦੀ, ਗੇਹੂੰ ਦੀ ਕਟਾਈ ਚੱਲ ਰਹੀ ਉਹਨਾਂ ਦੀ ਵੀ। ਕੋਈ ਇੱਥੇ ਕੋਈ ਦਿੱਕਤ ਨਹੀਂ ਹੈ, ਬਹੁਤ ਵਧੀਆ ਕੰਮ ਚੱਲ ਰਿਹਾ।
ਅੱਛਾ ਬਾਈ, ਜਿਵੇਂ ਭਾਜੀ ਉਹਨਾਂ ਨੇ ਵੀ ਦੱਸਿਆ ਕਿ ਜ਼ਿਆਦਾਤਰ ਪਿੰਡ ਦੇ ਲੋਕ ਫੌਜ ਦੇ ਵਿੱਚ ਹੀ ਨੇ, ਉਹ ਚੀਜ਼ ਦਾ ਇੱਕ ਵਾਧਾ ਵੀ ਹੁੰਦਾ ਹੈ। ਫਿਰ ਆਪਣੇ ਪਿੰਡ ਪੱਧਰ ਤੇ ਵੀ ਕੋਈ ਤਿਆਰੀ ਕੀਤੀ ਹੁੰਦੀ ਪਿੰਡ ਵਾਲਿਆਂ ਨੇ ਕਿ ਜੇਕਰ ਕੋਈ ਜੰਗ ਲੱਗਦੀ ਹੈ ਤਾਂ ਫਿਰ ਕਿਵੇਂ ਅ, ਉਹਨੂੰ ਅ, ਤਿਆਰੀ prepare ਰਹਿਣਾ?
ਸਰ, ਮੇਨ ਚੀਜ਼ ਜੰਗ ਦੇ ਵਿੱਚ ਇਹ ਇਹ ਚੀਜ਼ ਆਪਣਾ ਦੇਖੀ ਜਾਂਦੀ, ਜਿਹੜੇ ਮਤਲਬ ਕਿ ਸਿਵਲੀਅਨ ਲੋਕ ਨੇ ਥੋੜ੍ਹੀ ਬਹੁਤ ਇਨਫੋਰਮੇਸ਼ਨ ਇੱਧਰ ਉੱਧਰ ਆਪਣਾ ਕਰ ਦਿੰਦੇ ਲੀਕ, ਪਰ ਜਿਹੜੇ ਡਿਫੈਂਸ ਦੇ ਬੰਦੇ ਨੇ ਆਪਣੇ ਰਿਟਾਇਰ ਵੀ ਆਏ, ਜਿਹੜੇ ਜੇ ਜੌਬ ਕਰ ਰਹੇ ਆ, ਉਹ ਸਹਿਯੋਗ ਆਪਣਾ ਵਧੀਆ ਆਪਣਾ ਕਰਦੇ ਆ ਆਪਣੀ ਬੀਐਸਐਫ ਦੇ ਨਾਲ, ਆਰਮੀ ਦੇ ਨਾਲ, ਕਿਉਂਕਿ ਉਹਨਾਂ ਨੇ ਆਪਣਾ ਜ- ਜਿਹੜੀ ਆਪਣੀ ਲਾਈਫ ਹੈ ਬਿਤਾਈ ਹੁੰਦੀ ਆਰਮੀ ਦੇ ਵਿੱਚ, ਕਿਹੜੀਆਂ ਗੱਲਾਂ ਸ਼ੇਅਰ ਕਰਨੀਆਂ ਮੀਡੀਆ ਦੇ ਨਾਲ ਤੇ ਕਿਹੜੀਆਂ ਨਹੀਂ ਕਰਨੀਆਂ, ਸਭ ਪਤਾ ਹੈ।
ਹਾਂ। ਹਾਂ।
ਤੇ ਸੱਤਰ ਪਰਸੈਂਟ, ਜਿਵੇਂ ਵੀਰ ਜੀ ਹੋਣਾਂ ਨੇ ਦੱਸਿਆ ਕਿ ਸੱਤਰ ਪਰਸੈਂਟ ਲੋਕ ਜਿਹੜੇ ਆਰਮੀ 'ਚ ਆਪਣੇ ਇੱਥੇ, ਤੇ ਆਪਾਂ ਪੂਰੀ ਸਪੋਰਟ ਦੇ ਨਾਲ ਬੀਐਸਐਫ ਦੇ ਨਾਲ ਪੂਰੀ ਸਪੋਰਟ, ਕੰਧੇ ਨਾਲ ਕੰਧਾ ਮਿਲਾ ਕੇ ਖੜੇ ਆ ਤੇ ਖੜੇ ਵੀ ਰਵਾਂਗੇ।
ਹਾਂ
ਕੁਝ ਵੀ ਲੜਾਈ ਵੀ ਲੱਗਦੀ ਹੈ, ਅਸੀਂ ਪਿੱਛੇ ਨਹੀਂ ਜਾਵਾਂਗੇ, ਆਪਣੀ ਇੰਡੀਅਨ ਆਰਮੀ ਦੇ ਨਾਲ ਆ। ਤੇ ਸਾਡੇ ਫਾਦਰ ਸਾਹਿਬ ਨੇ ਵੀ ਆਪਣਾ ਕੀਤੀ ਹੈ ਆਰਮੀ ਦੀ ਜੌਬ।
ਅੱਛਾ।
ਤੇ ਸਾਨੂੰ ਚਲੋ ਆਪਾਂ ਆਰਮੀ ਨਾਲ ਪਿਆਰ ਵੀ ਆਪਣਾ ਕਰਦੇ ਹਾਂ, ਮੁਹੱਬਤ ਵੀ ਹੈ- ਹੈਗੀ ਉਹਨਾਂ ਨਾਲ, ਤਾਂ ਆਪਾਂ ਕੰਧੇ ਨਾਲ ਕੰਧਾ ਮਿਲਾ ਕੇ ਖੜੇ ਆ ਤੇ ਪਿੱਛੇ ਨਹੀਂ ਹਟਾਂਗੇ।
ਹਾਂ
ਆਰਮੀ ਦੇ ਨਾਲ ਖੜੇ ਆ, ਅੱਜ ਵੀ, ਪਹਿਲਾਂ ਵੀ ਖੜੇ ਸੀ, ਅੱਜ ਵੀ ਖੜੇ ਆ, ਤੇ ਹਮੇਸ਼ਾ ਖੜੇ ਖੜੇ ਰਵਾਂਗੇ ਆਪਣੇ ਦੇਸ਼ ਦੇ ਨਾਲ।
ਬਾਕੀ ਇਹ ਇਹ ਤਸਵੀਰਾਂ ਵੀ ਸਾਹਮਣੇ ਆਉਂਦੀਆਂ। ਬਾਕੀ ਅ, ਕਈ ਬਾਰਡਰ ਦੇ ਨਾਲ ਲੱਗਦੇ ਪਿੰਡ ਵੀ ਕਹਿੰਦੇ ਨੇ ਕਿ ਚਾਹੇ ਮੈਨ ਟੂ ਮੈਨ ਹਮਲਾ ਹੋ ਜੇ, ਚਾਹੇ ਪਾਕਿਸਤਾਨ ਦੀ ਆਰਮੀ ਇੱਧਰ ਆ ਜੇ, ਅਸੀਂ ਇੱਥੋਂ ਇੰਚ ਜਿਹੜਾ ਨਹੀਂ ਹਿੱਲਾਂਗੇ ਜਾਂ ਪਿੰਡ ਨਹੀਂ ਛੱਡਾਂਗੇ। ਇੱਥੇ ਵੀ ਉਹ ਮਾਹੌਲ ਹੈ?
ਬਿਲਕੁਲ ਸਰ, ਬਿਲਕੁਲ ਬਿਲਕੁਲ। ਜਿਵੇਂ ਜਿਵੇਂ ਕਿ ਤੁਹਾਨੂੰ ਸਾਰੇ ਵੀਰ ਜੀ ਉਹਨਾਂ ਨੇ ਮੈਨੂੰ ਦੱਸਿਆ, ਮੈਂ ਤਾਂ ਬਹੁਤ, ਮੇਰੀ ਏਜ ਬਹੁਤ ਛੋਟੀ ਹੈ, ਵੱਡੇ ਨੇ ਮੇਰੇ ਤੋਂ। ਆਪਾਂ ਜੋ ਇਹਨਾਂ ਨੇ ਸਾਨੂੰ ਸਿਖਾਇਆ, ਸਾਡੇ ਮਾਪੇ ਨੇ, ਜੇ ਜੋ ਆਪਣੇ ਦੇਸ਼ ਦੇ ਨਾਲ ਖੜੇ ਆ ਤਾਂ ਖੜੇ ਆ, ਪਿੱਛੇ ਨਹੀਂ ਜਾਵਾਂਗੇ। ਹਾਂ, ਜਿਹੜੇ ਮਾਲ ਡੰਗਰ ਹੈ ਜਾਂ ਫਿਰ ਕੋਈ ਬੱਚੇ ਨੇ, ਬੱਚਿਆਂ ਨੂੰ ਜ਼ਰੂਰ ਪਿੱਛੇ ਆਪਣਾ ਭੇਜਾਂਗੇ ਸੇਫ ਜਗ੍ਹਾ ਤੇ, ਖੁਦ ਇੱਥੇ ਹੀ ਰਵਾਂਗੇ ਆਰਮੀ ਦੇ ਨਾਲ, ਕਿਉਂਕਿ ਜਿਵੇਂ ਆਰਮੀ ਇੱਥੇ ਲੜ ਰਹੀ ਹੈ, ਉਹਨਾਂ ਨੂੰ ਪਾਣੀ ਚਾਹੀਦਾ, ਰੋ- ਰੋਟੀ ਵੀ ਚਾਹੀਦੀ ਹੈ, ਤੇ ਉਹਦੀ ਸਪਲਾਈ ਵਿੱਚ ਆਪਾਂ ਜ਼ਿਆਦਾ ਤਾਂ ਕੁਝ ਨਹੀਂ ਕਰ ਸਕਦੇ, ਬਟ ਉਹਨਾਂ ਨੂੰ ਜਿਹੜੀ ਆਪਣਾ ਫੂਡ ਨੀਡ ਆ, ਫੂਡ ਐਂਡ ਜਿਹੜੀ ਆਪਣਾ ਹੋਰ ਨੀਡ ਨੇ, ਉਹ ਜਿਹੜੀਆਂ ਕਰ ਸਕਦੇ ਆਪਾਂ ਪੂਰੀਆਂ, ਇੱਥੇ ਨਾਲ ਰਵਾਂਗੇ ਤੇ ਤੇ ਆਰਮੀ ਨੂੰ ਵੀ ਸਾਡਾ ਆਪਣਾ ਸਹਿਯੋਗ ਰਹੂਗਾ।
ਹਾਂ ਹਾਂ ਹੂੰ ਠੀਕ ਹੈ। ਅੱਛਾ ਭਾਜੀ, ਅ, ਕੋਈ ਫਿਰ ਅਜੇ ਪਿੰਡ ਤੋਂ ਕਿਸੇ ਨੇ ਛੱਡਿਆ ਤਾਂ ਨਹੀਂ ਕੋਈ ਘਰ?
ਨਾ ਜੀ, ਕੋਈ ਪਿੰਡ ਨੇ ਕਿਸੇ ਨੇ ਕੋਈ ਅਜੇ ਘਰ ਨਹੀਂ ਛੱਡਿਆ।
ਹਾਂ।
ਬਿਲਕੁਲ ਠੀਕ ਠਾਕ ਵਧੀਆ ਆਪਣੇ ਘਰਾਂ ਦੇ ਵਿੱਚ ਰੋਜ਼ਮੱਰਾ ਕੰਮ ਚੱਲ ਰਿਹਾ ਹੈ।
ਹੂੰ ਜਿਵੇਂ ਅਸੀਂ ਦੇਖਦੇ ਹਾਂ ਕਿ ਮਾਲਵੇ ਵਾਲੇ ਪਾਸੇ, ਜਿਵੇਂ ਅ, ਪਰੇ ਫਾਜ਼ਿਲਕਾ ਜਾਂ ਫਿਰੋਜ਼ਪੁਰ ਵਾਲੇ ਪਾਸੇ ਲੋਕਾਂ ਨੇ ਘਰ ਛੱਡ ਕੇ ਚਲੇ ਗਏ, ਇੱਧਰਲੇ ਏਰੀਏ ਦੇ ਵਿੱਚ ਤਾਂ ਨਹੀਂ ਇਹੋ ਜਿਹੀ ਕੋਈ
ਨਹੀਂ, ਅਜੇ ਤੱਕ ਸਰ ਤੁਹਾਨੂੰ ਦੱਸਿਆ, ਨਾ ਇਕਹੱਤਰ ਚ ਨਾ ਪੈਂਹਠ ਚ ਇੱਥੇ ਕੋਈ ਵੀ ਅ, ਕੋਈ ਕਿਸੇ ਨੇ ਕੋਈ ਘਰ ਨਹੀਂ ਛੱਡਿਆ।
ਅੱਛਾ।
ਇੱਥੇ ਬਜ਼ੁਰਗ ਸਾਰੀ ਲੜਾਈਆਂ ਜੋ ਵੀ ਲੜੀਆਂ ਇੱਥੇ ਵੇਖੀਆਂ ਨੇ, ਇੱਥੇ ਹੰਢਾਈਆਂ ਨੇ। ਮਹਾਰਾਜ ਦੀ ਕਿਰਪਾ ਆ, ਕੋਈ ਕਿਸੇ ਦਾ ਕੋਈ ਵੀ ਇੱਥੇ ਅਜੇ ਤੱਕ ਨੁਕਸਾਨ ਨਹੀਂ ਹੋਇਆ।
ਬਹੁਤ ਵਧੀਆ ਆ, ਠੀਕ ਠਾਕ ਆ ਜੇ, ਮਾਹੌਲ ਬਿਲਕੁਲ ਸਹੀ ਆ।
ਹੂੰ ਬਾਈ ਜੀ, ਤੁਹਾਨੂੰ ਕੀ ਲੱਗ ਰਿਹਾ ਜੀ, ਕਿਵੇਂ ਮਾਹੌਲ ਹੈ? ਇਹ ਲੜਾਈ ਕਿੱਧਰ ਨੂੰ ਜਾਂਦੀ ਤੁਹਾਨੂੰ ਲੱਗ ਰਹੀ ਹੈ, ਕਿ ਏਅਰ ਟੂ ਏਅਰ ਹੀ ਰਹੇਗਾ ਕਿ ਜਾਂ ਫਿਰ ਤੁਹਾਨੂੰ ਲੱਗਦਾ ਕਿ ਇੱਧਰ ਹੋ ਸਕਦਾ?
ਅਜੇ ਤੇ ਮਾਹੌਲ ਇੱਥੇ ਆਪਣੇ ਸ਼ਾਂਤੀ ਆ ਸਾਰਾ, ਮਤਲਬ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮਤਲਬ ਵੀ ਹੁਣ ਨਾਲੇ ਟੈਕਨੋਲੋਜੀ ਦੀ ਗੱਲ ਆ, ਹੁਣ ਅੱਗੇ ਹੱਥਾਂ ਵਾਲੀ ਤੇ ਲੜਾਈ ਰਹੀ ਨਹੀਂ ਇੱਥੇ।
ਹਾਂ
ਹੁਣ ਤੇ ਉਹੀ ਮਜੈਲਾਂ ਹੀ ਚੱਲਣ ਡੀਆਂ ਨੇ।
ਹੂੰ
ਤੇ ਇੱਥੇ ਉਦਾਂ ਇਹ ਵੀ ਸੁੱਖ ਸ਼ਾਂਤੀ ਹੈ ਸਾਰੀ।
ਹੂੰ
ਤੇ ਬਾਕੀ ਜੇ ਵੇਖੀਏ ਦੂਜਾ ਨੈਸ਼ਨਲ ਮੀਡੀਆ, ਉਹ ਤੇ ਤੁਹਾਨੂੰ ਪਤਾ ਹੀ ਜਿੱਦਾਂ ਦੇ ਉਹਨਾਂ ਦੇ ਹਾਲਾਤ ਨੇ ਵੀ ਉਹ ਤੇ ਕਦੇ ਦੇ ਡੇ ਆ ਵੀ ਸਾਰਾ ਕੁਝ ਤਬਾਹ ਹੋ ਗਿਆ, ਵੀ ਸੁੱਖ ਤੇ ਮੰਗਦੇ ਨਹੀਂ ਉਹ ਵੀ।
ਹਾਂ ਹੂੰ
ਤੇ ਬਾਕੀ ਇਹ ਵੀ ਇੱਥੇ ਸੁੱਖ ਸ਼ਾਂਤੀ, ਸਾਰੇ ਆਪੋ ਆਪਣਾ ਕੰਮ ਕਰਨ ਡੇ ਆ ਵੀ ਵਧੀਆ ਚੱਲਣ ਡਿਆ ਵਾ।
ਹਾਂ
ਬਾਕੀ ਫੌਜ ਦੀ ਥੋੜੀ ਬਹੁਤੀ ਮੂਵਮੈਂਟ ਹੁੰਦੀ ਆ ਚਲੋ, ਵੀ ਉਹ ਵੀ ਆਪਣੇ ਤੋਂ ਉਹ ਵੀ ਗੁਪਤ ਹੁੰਦੀਆਂ, ਉਹ ਆਮ ਲੋਕਾਂ ਨੂੰ ਤੇ ਪਤਾ ਉਹਨਾਂ ਲੱਗਣ ਨਹੀਂ ਦੇਣਾ ਵੀ ਕੀ ਹੋਣ ਡਿਆ ਅੰਦਰ ਖਾਤੇ ਕੀ ਨਹੀਂ।
ਠੀਕ ਹੈ, ਹਾਂ
ਤੇ ਬਾਕੀ ਇਹ ਵੀ ਅਜੇ ਤੱਕ ਤੇ ਮਾਹੌਲ ਸਾਰਾ ਠੀਕ ਠਾਕ ਹੈ।
ਲੜਾਈ ਦਾ ਨਾਂ ਤੇ ਮਾੜਾ ਹੀ ਆ ਜੀ। ਜਿਨ੍ਹਾਂ ਨੇ ਹੰਢਾਇਆ ਆਪਣੀ ਜ਼ਿੰਦਗੀ ਦੇ ਨਾਲ, ਜਿਨ੍ਹਾਂ ਆਪਣੇ ਬੱਚੇ ਮੋਢੇ ਲਾ ਕੇ ਤੋਰੇ ਨੇ, ਵਾਪਸ ਗਏ ਨੇ ਘਰਾਂ ਤੋਂ, ਉਜੜੇ ਨੇ, ਲੜਾਈ ਦਾ ਤੇ ਉਹਨਾਂ ਨੂੰ ਪਤਾ। ਅਸੀਂ ਤੇ ਇੱਕ ਮੈਸ ਡਰਾਮਾ ਬਣਾਇਆ, ਲੜਾਈ ਲੱਗ ਗਈ, ਅੱਜ ਉਹ ਹੋ ਗਿਆ, ਜੇ ਹੋ ਗਿਆ। ਜਿਨ੍ਹਾਂ ਨੇ ਹੰਢਾਈਆਂ ਉਹਨਾਂ ਨੂੰ ਪਤਾ ਲੜਾਈ ਦਾ ਕੀ ਨੁਕਸਾਨ ਆ, ਕਿੱਦਾਂ ਨੁਕਸ- ਅਹ ਪੂਰਤੀਆਂ ਹੁੰਦੀਆਂ ਨੇ, ਟਾਈਮ ਲੱਗ ਜਾਂਦੇ ਨੇ, ਯੁੱਗ ਬੀਤ ਜਾਂਦੇ ਨੇ। ਜਿਨ੍ਹਾਂ ਨੇ ਹੰਢਾਈਆਂ ਉਹਨਾਂ ਨੂੰ ਪਤਾ ਸਰ। ਇਹ ਤੇ ਇੱਕ ਆਪਣੀ ਸਾਰੇ ਇੱਕ ਨੇ ਸੋਸ਼ਲ ਮੀਡੀਆ ਤੇ ਤੁਸੀਂ ਵੇਖੋ, ਆਪਣੇ ਟੀਵੀ ਤੇ ਵੇਖੋ ਲੜਾਈਆਂ, ਉਹ ਤੇ ਦਿਨ ਰਾਤ ਬਸ ਉਧਰ ਉਧਰ ਹੀ ਮਰਨ ਮਰਾਉਣ ਤੱਕ ਚੱਲਣ ਡਿਆ ਜੀ।
ਹਾਂ, ਵਾਕਈ ਇਹ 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 ਸਿਸਟਮ ਵਾਕਈ ਹੋਇਆ ਪਿਆ। ਤਾਂ ਬਾਈ ਜਿਵੇਂ ਜਿਵੇਂ ਤੁਸੀਂ ਏਅਰ ਮਿਜ਼ਾਈਲਾਂ ਉੱਧਰ ਜਾਂਦੀਆਂ ਨੇ, ਇੱਥੋਂ ਹਾਈਟ ਜ਼ਿਆਦਾ ਉੱਪਰ ਹੁੰਦੀ ਤਾਂ ਕਰਕੇ ਨਹੀਂ ਨਜ਼ਰ ਆਉਂਦੀਆਂ?
ਸਰ ਦੇਖੋ, ਇਹ ਤਾਂ ਦੇਖੋ ਅਫੀਸ਼ੀਅਲ ਸਾਨੂੰ ਦੱਸ ਸਕਦੇ ਜ਼ਿਆਦਾ, ਪਰ ਐਜ਼ ਜਿਵੇਂ ਆਪਾਂ ਸਾਨੂੰ ਨੌਲੇਜ ਹੈ, ਪੜ੍ਹਾਈ ਕੀਤੀ ਹੋਈ ਹੈ, ਇਹ ਇੱਧਰੋਂ ਜਦੋਂ ਲੰਘਦੀਆਂ ਹਾਈਟ ਉਹਦੀ ਜ਼ਿਆਦਾ ਹੁੰਦੀ ਹੈ, ਜਿੱਥੇ ਉਹਦਾ ਟਾਰਗੇਟ ਹੁੰਦਾ ਉੱਥੇ ਜਾ ਕੇ ਆਪਣਾ ਹਾਈਟ ਜਿਹੜੀਆਂ ਡਿਕਰੀਜ਼ ਆਪਣਾ ਕਰਦੀਆਂ, ਉੱਥੇ ਡਿੱਗਦੀਆਂ ਜਾ ਕੇ।
ਹੂੰ
ਤੇ ਬਾਕੀ ਸਰ ਇਹ ਹੈ ਕਿ ਮੈਂ ਇੱਕ ਨਾ ਅਪੀਲ ਜ਼ਰੂਰ ਆਪਣਾ ਕਰਨਾ ਚਾਹੂੰਗਾ ਸਾਰੇ ਇਸ ਮੀਡੀਆ ਚੈਨਲ ਨੂੰ ਵੀ ਕਿ ਜਿੰਨੇ ਸਾਡੇ ਆਪਣਾ ਮੂਵਮੈਂਟਸ ਨੇ ਆਰਮੀ ਦੀਆਂ, ਉਹਨੂੰ ਆਪਣਾ ਨਾਂ ਦਿਖਾਇਆ ਜਾਏ।
ਹੂੰ
ਤੇ ਜਿੰਨੇ ਵੀ ਲੋਕ ਨੇ ਆਪਣੇ ਯੰਗਸਟਰਸ ਨੇ ਆਪਣਾ ਫੋਟੋਆਂ ਬਣਵਾ ਕੇ ਆਪਣਾ ਗਲਤ ਆਪਣਾ ਦੱਸ ਰਹੇ ਕਿ ਇੱਥੇ ਆ ਮਿਸਾਈਲ ਡਿੱਗੀ, ਬੰਬ ਡਿੱਗ ਗਿਆ, ਇਹ ਚੀਜ਼ਾਂ ਆਪਣਾ ਗਲਤ ਨੇ ਬਹੁਤ ਜ਼ਿਆਦਾ। ਬਾਕੀ ਜਿਵੇਂ ਤੁਸੀਂ ਆਏ ਹੋ, ਵਧੀ- ਬਹੁਤ ਵਧੀਆ ਤੁਸੀਂ ਆਪਣਾ ਪੁੱਛਿਆ, ਜਿੰਨਾ ਕੁ ਲਿਮਿਟ ਦੇ ਅੰਦਰ ਰਹਿ ਕੇ ਪੁੱਛਿਆ ਉਹਨਾਂ ਕੁ ਤੁਹਾਨੂੰ ਜਿੰਨੀ ਸਾਨੂੰ ਜਾਣਕਾਰੀ ਸੀਗੀ ਆਪਾਂ ਤੁਹਾਨੂੰ ਦੱਸਤਾ। ਬਾਕੀ ਇਹ ਹੈ ਸਰ ਕਿ ਆਪਣਾ ਇੱਥੇ ਕੋਈ ਮੂਵਮੈਂਟ ਨਹੀਂ ਹੈਗੀ ਫਿਲਹਾਲ, ਸ਼ਾਂਤ ਹੈ ਬਿਲਕੁਲ। ਬਾਕੀ ਰਹੀ ਗੱਲ ਬੀਐਸਐਫ ਦੀ, ਆਰਮੀ ਚਲੋ ਆਪਣਾ ਸਪੋਰਟ ਕਰਦੀ ਹੈ ਦੇਸ਼ ਨੂੰ, ਤੇ ਬੀਐਸਐਫ ਦਾ ਹੀ ਬਹੁਤ ਵੱਡਾ ਰੋਲ ਹੈ, ਜਿਨ੍ਹਾਂ ਨੇ ਚੌਵੀ ਚੌਵੀ ਘੰਟੇ ਆਪਣਾ ਦਿਨ ਦੇ ਮਤਲਬ ਕਿ ਤਿੰਨ ਸੌ ਚੌਂਹਠ ਦਿਨ ਸਾਲ ਦੇ ਇੱਥੇ ਖੜੇ ਰਹਿਣਾ।
ਹਾਂ ਹਾਂ
ਇਹਨਾਂ ਨੂੰ ਕਿਹਾ ਗਿਆ first line of defence B S F ਨੂੰ, ਤੇ ਬੀਐਸਐਫ ਦਾ ਹੀ ਬਹੁਤ ਵੱਡਾ ਰੋਲ ਹੈ ਜੀ। ਬੀਐਸਐਫ ਨੂੰ ਆਪਣਾ ਕੋਈ ਨਾਮ ਨਹੀਂ ਲੈਂਦਾ ਬੀਐਸਐਫ ਦਾ, ਸਾਰੇ ਆਰਮੀ ਆਰਮੀ ਕਰਦੇ ਰਹਿੰਦੇ ਆ, ਪਰ ਬੀਐਸਐਫ ਦਾ ਰੋਲ ਬਹੁਤ ਵੱਡਾ ਵਿਚਾਰਿਆਂ ਦਾ। ਚੌਵੀ ਘੰਟੇ ਇੱਥੇ ਰਾਤ ਦਿਨ ਲਾਈਟਾਂ ਜਗਾ ਕੇ ਸਾਨੂੰ ਤਾਂ ਆਪਣਾ ਕਹਿ ਤਾ ਬਲੈਕ ਤੁਸੀਂ ਬਲੈਕ ਆਊਟ ਕਰ ਦਿਓ।
ਹੂੰ ਹਾਂ
ਹੁਣ ਬੀਐਸਐਫ ਉੱਥੇ ਆਪਣਾ ਬਾਰਡਰ ਤੇ ਤੇ ਲਾਈਟਾਂ ਜਿਹੜੀਆਂ ਚੌਵੀ ਘੰਟੇ ਜਗਦੀ ਰਹਿੰਦੀਆਂ।
ਹੂੰ
ਠੀਕ ਹੈ, ਉਹ ਆਪਣਾ ਮੌਤ ਦੇ ਸਮੂਹ ਦੇ ਅੱਗੇ ਖੜੇ ਆ ਤੇ ਬਹੁਤ ਵੱਡਾ ਐਪਰੀਸ਼ੀਏਸ਼ਨ ਉਹਨਾਂ ਬੀਐਸਐਫ ਨੂੰ ਜਾਂਦਾ ਹੈ। ਚਲੋ ਆਰਮੀ ਤਾਂ ਬਾਅਦ ਚ ਆਂਦੀ, ਚਲੋ ਆਰਮੀ ਨੇ ਤਾਂ ਆਪਣਾ ਜਿਹੜਾ ਉਹਨਾਂ ਦਾ ਧਰਮ ਹੈ ਉਹ ਤਾਂ ਪੂਰਾ ਕਰਨਾ ਹੈ, ਪਰ ਬੀਐਸਐਫ ਜਿਹੜੀ ਆ ਤਿੰਨ ਸੌ ਚੌਂਹਠ ਦਿਨ ਪੈਂਹਠ ਦਿਨ ਇੱਥੇ ਖੜੀ ਰਹਿੰਦੀ ਹੈ, ਤੇ ਉਹਨਾਂ ਦਾ ਆਪਣਾ ਬਹੁਤ ਵੱਡਾ ਰੋਲ ਹੈ। ਤੇ ਥੈ- ਮੈਂ ਬਹੁਤ ਵੱਡਾ thanks ਕਰਦਾ ਬੀਐਸਐਫ ਦੇ ਅਫੀਸ਼ੀਅਲਸ ਨੂੰ ਵੀ ਕਿ ਅਸੀਂ ਉਹਨਾਂ ਕਰਕੇ ਬੈਠੇ ਆ। ਆਰਮੀ ਚਲੋ ਪਿੱਛੇ ਹਾਲੇ ਤੇ ਬੀਐਸਐਫ ਅੱਗੇ ਆ, ਅਸੀਂ ਤਾਂ ਬੇਚਿੰਤ ਹੋ ਕੇ ਰਾਤ ਨੂੰ ਸੋ ਜਾਂਦੇ ਇੱਥੇ।
ਤੇ ਮੈਂ thank
ਇਹਨਾਂ ਦੇ ਉੱਪਰ ਹੀ ਜਿਹੜਾ ਭਰੋਸਾ ਹੈਗਾ, ਕਿਉਂਕਿ ਇੱਧਰ ਸਾਹਮਣੇ ਦੇਖੋ ਤੁਸੀਂ, ਇੱਥੇ ਬੀਐਸਐਫ ਲੱਗੀ ਹੋਈ ਹੈ, ਇੱਥੇ ਚੌਂਕੀਆਂ ਬਣੀਆਂ ਹੋਈਆਂ ਨੇ, ਤਾਂ ਇੱਥੇ ਬੰਕਰ ਵੀ ਜਿਹੜੇ ਨੇ ਉਹ ਫੌਜ ਦੇ ਵੱਲੋਂ ਬਣਾਏ ਹੁੰਦੇ ਨੇ, ਕਿਉਂਕਿ ਜੇਕਰ ਜੰਗ ਵਰਗੇ ਕੋਈ ਹਾਲਾਤ ਬਣਦੇ ਨੇ ਤਾਂ ਇਸ ਸਥਿਤੀ ਦੇ ਨਾਲ ਕਿਵੇਂ ਨਜਿੱਠਿਆ ਜਾਣਾ, ਇਹਦੇ ਪ੍ਰਬੰਧ ਜਿਹੜੇ ਨੇ ਉਹ ਪਹਿਲਾਂ ਹੀ ਕਰ ਲਏ ਜਾਂਦੇ ਨੇ। ਪਰ ਫਿਲਹਾਲ ਜਿਵੇਂ ਦਾ ਮਾਹੌਲ ਬਣਿਆ ਹੋਇਆ, ਪਰ ਇਹਨਾਂ ਪਿੰਡਾਂ ਦੇ ਵਿੱਚ ਕੋਈ ਡਰ ਦਾ ਮਾਹੌਲ ਨਹੀਂ ਹੈ। ਕਹਿੰਦੇ ਨੇ ਕਿ ਜੋ ਮਰਜ਼ੀ ਹੋ ਜੇ, ਫੌਜ ਦੇ ਨਾਲ ਐਵੇਂ ਹੀ ਡਟ ਕੇ ਰਹਾਂਗੇ। ਦੇਖਦੇ ਰਹੋ Hashtag Punjab.